ਫਿਰ ਇੱਕ ਲੈਂਡ ਪੂਲਿੰਗ ਦੀ ਸਕੀਮ ਕੀਤੀ ਆਪਾਂ ਨੇ ਉਹਦਾ ਵਿਰੋਧ ਕਰੀ ਜਾਂਦੇ ਨੇ ਲੈਂਡ ਪੂਲਿੰਗ ਕੀ ਐ ਮੈਂ ਥੋੜਾ ਜਿਹਾ ਫੇਰ ਸਮਝਾ ਦੇਣਾ ਫਰਜ਼ ਕਰ ਲੋ ਕੋਈ ਕਿਸੇ ਇਲਾਕੇ ਚ 100 20 ਕਿੱਲਿਆਂ ਚ ਕੋਈ ਨਵੀਂ ਕਲੋਨੀ ਬਣਾਉਣੀ ਐ ਇਹਦੋਂ ਪਹਿਲਾਂ ਬਣਾਈਆਂ ਹੋਈਆਂ ਨੇ ਪਰ ਉਹ ਗੈਰ ਕਾਨੂੰਨੀ ਬਣਾ ਗਏ ਜੀ ਨਾ ਤੇ ਸੀਵਰੇਜ ਐ ਨਾ ਉਹਦੇ ਚ ਕੋਈ ਲਾਈਟਾਂ ਲੱਗੀਆਂ ਨੇ ਕਿਹੜਾ ਕਾਨੂੰਨੀ ਕਲੋਨੀ ਬਣਾ ਕੇ ਹਰੇਕ ਬੰਦਾ ਚਾਹੁੰਦਾ ਮੈਂ ਵੀ ਅਵੀ ਜ਼ਿੰਦਗੀ ਦੀ ਪੂੰਜੀ ਜਿਹੜੀ ਇੱਕ ਪਲਾਟ ਤੇ ਲਾਵਾਂ ਪਲਾਟ ਖਰੀਦ ਰਹਿੰਦਾ ਬਾਅਦ ਪਤਾ ਲੱਗੇ ਤਾਂ ਕਲੋਨੀ ਗੈਰ ਕਾਨੂੰਨੀ ਐ ਇਹ ਸਰਕਾਰ ਵੱਲੋਂ ਪ੍ਰੂਫਡ ਹੀ ਨਹੀਂ ਹੈਗੀ ਉਹ ਬੰਦਾ ਕਹਿੰਦਾ ਹੁਣ ਕਿੱਧਰ ਜਾਈਏ ਉਹ ਜਿਹੜਾ ਡਿਵੈਲਪਰ ਸੀ ਕਲੋਨਾਈਜ਼ਰ ਸੀ ਉਹ ਭੱਜ ਜਾਂਦਾ ਸੀ ਕਹਿੰਦਾ ਲੀਡਰਾਂ ਤੋਂ ਕਰਾ ਲਓ ਸਰਕਾਰ ਤੋਂ ਕਰਾ ਲਓ ਉਹਦੇ ਵਿੱਚ ਜਿਹੜਾ ਹੁਣ ਅਸੀਂ ਕਾਨੂੰਨ ਹੈ ਉਹਦੇ ਵਿੱਚ ਐਕੁਇਜ਼ੀਸ਼ਨ ਨਹੀਂ ਹੈਗੀ ਕੋਈ ਜ਼ਮੀਨ ਇਨਕੁਆਇਰ ਨਹੀਂ ਕਰਨੀ ਕੋਈ ਰਜਿਸਟਰੀ ਤੇ ਰੋਕ ਨਹੀਂ ਲੱਗਣੀ ਜੇ ਕੋਈ ਜ਼ਮੀਨ ਦੇਣੀ ਚਾਹੁੰਦਾ ਤਾਂ ਉਹ ਦੇ ਦੇ ਉਹਨੂੰ 1000 ਗਜ ਰੈਜ਼ੀਡੈਂਸ਼ੀਅਲ ਰਹਿائش ਵਾਸਤੇ 200 ਗਜ ਉਸੇ ਕਲੋਨੀ ਦੇ ਵਿੱਚ ਜਿਹੜੇ ਸ਼ੋਰੂਮ ਬਣਨਗੇ ਉਹ ਸ਼ੋਰੂਮ ਚਾਹੇ 3 ਮੰਜ਼ਲਾ ਚਾਹੇ 4 ਮੰਜ਼ਲਾ ਜਿੰਨਾ ਵੀ ਬਣੂ ਉਹ ਮਿਲੂਗਾ ਜੇ ਉਹ ਨਹੀਂ ਦੇਣਾ ਚਾਹੁੰਦਾ ਨਾ ਦੇਵੇ ਕੋਈ ਗੱਲ ਨਹੀਂ ਜੇ 120 ਦੀ ਕਿੱਲੇ ਦੀ ਕਲੋਨੀ ਕੱਟਣੀ ਹੈ ਅੱਜ ਕੱਲੋ ਕੋਈ ਕਿਸੇ ਕੋਲੇ 8 ਕਿੱਲੇ ਨੇ ਨਹੀਂ ਦੇਣਾ ਚਾਹੁੰਦਾ 112 ਚ ਕੱਟ ਦਾਂਗੇ ਕੋਈ ਗੱਲ ਨਹੀਂ ਉਹ ਆਪਣੀ ਖੇਤੀ ਕਰਦਾ ਰਵੇ ਫਿਰ ਜਿੱਦੇ ਉਹਦਾ ਦਿਲ ਕਰੇ 2 ਸਾਲ ਬਾਅਦ ਵੀਰ ਹੁਣ ਰੇਟ ਮੈਨੂੰ ਵਧੀਆ ਮਿਲ ਸਕਦਾ ਇੱਥੇ ਉਹ ਕਹਵੇ ਮੈਂ ਤਾਂ 4 ਕਿੱਲੇ ਵੇਚਨੇ ਚਾਹੁੰਦਾ ਜੀ 4 ਕਿੱਲੇ ਵੇਚ ਕੇ ਮੈਨੂੰ ਭੀਖੀ ਕੋਲੇ 10 ਮਿਲਦੇ ਨੇ 4 ਵੇਚ ਦੇ ਉਹਦੀ ਰਿਸ਼ਤੀ ਤੇ ਕੋਈ ਪਾਬੰਦੀ ਨਹੀਂ ਲੱਗੀ ਹੋਈ ਇਹ ਹੁਣ ਝੂਠ ਬੋਲ ਜਾਂਦੇ ਨੇ ਗੁੰਮਰਾਹ ਕਰੀ ਜਾਂਦੇ ਨੇ ਕਿ ਪਤ ਨਹੀਂ ਨੋਟੀਫਿਕੇਸ਼ਨ ਜਾਰੀ ਹੋ ਗਏ ਜਿੱਥੇ ਉੱਥੇ ਸਾਰੀ ਜ਼ਮੀਨ ਤੇ ਕੋਈ ਪਾਬੰਦੀ ਲੱਗ ਜੂਗੀ ਰਿਸ਼ਤੀਆਂ ਤੇ ਕੋਈ ਰਿਸ਼ਤੀ ਤੇ ਪਾਬੰਦੀ ਨਹੀਂ ਲੱਗੂਗੀ ਤੁਸੀਂ ਆਪਣੀ ਮਰਜ਼ੀ ਦੇ ਮਾਲਕ ਹੋਵੋਗੇ ਔਰ ਜੇ ਤੁਸੀਂ ਫਰਜ ਕਰ ਲੋ ਨੋਟੀਫਿਕੇਸ਼ਨ ਜਾਰੀ ਹੋ ਗਿਆ ਤੁਸੀਂ ਜ਼ਮੀਨ ਦੇਤੀ ਤੁਸੀਂ ਖੇਤੀ ਵੀ ਕਰੋ ਜਿੰਨਾ ਚਿਰ ਸਰਕਾਰ ਕਲੋਨੀ ਨੂੰ ਡਿਵੈਲਪ ਨਹੀਂ ਕਰਦੀ ਖੇਤੀ ਕਰੀ ਜਾਓ 50000 ਰੁਪਿਆ ਪਹਿਲਾਂ ਸੀ 50 ਕਰਦੇ ਸੀ ਹੁਣ 70 ਕਰਨ ਬੈ ਸੋਚ ਰਿਆਂ 70000 ਰੁਪਿਆ ਖੇਤੀ ਦੇ ਨਾਲ ਨਾਲ ਤੁਹਾਨੂੰ ਵੈਸੇ ਵੀ ਕਿੱਲੇ ਦਾ ਮਿਲੂਗਾ ਠੇਕੇ ਦਾ ਤੇ ਜਦੋਂ ਤੁਸੀਂ ਕਲੋਨੀ ਆ ਗਈ ਅਸੀਂ ਬਣਾਉਣ ਲੱਗ ਗਏ ਜਿੰਨਾ ਚਿਰ ਕਲੋਨੀ ਬਣ ਕੇ ਤੁਹਾਨੂੰ ਉਹ ਪਲੋਟ ਡਿਵੈਲਪ ਹੋ ਕੇ ਨਹੀਂ ਮਿਲਦਾ ਲੱਖ ਰੁਪਈਆ ਮਿਲੂਗਾ ਤੁਹਾਨੂੰ ਉਹ ਮਹੀਨੇ ਦਾ ਮਤਲਬ ਕਿੱਲੇ ਦਾ ਜਿਹੜਾ ਠੇਕਾ ਵੀ ਆਪਣੇ ਦਾ 70 ਸੀ ਚੱਲਦਾ ਹੈ ਮਤਲਬ ਕਿਸੇ ਪਾਸਿਓਂ ਵੀ ਜਿਹੜਾ ਜ਼ਮੀਨ ਦਾ ਮਾਲਕ ਹੈ ਉਹਨੂੰ ਘਟਾ ਨਹੀਂ ਪੈਣ ਦੇਣਾ ਸੀ ਔਰ ਅਸਲੀ ਜ਼ਮੀਨ ਦੇ ਮਾਲਕ ਨੂੰ ਪੈਸੇ ਮਿਲਣਗੇ